ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵਿੰਦ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਸੁਪਰੀਮ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਦਿੱਤੀ ਜ਼ਮਾਨਤ। ਬਿਆਸ ਵਾਲੇ ਬਾਬਾ ਗੁਰਿੰਦਰ ਢਿੱਲੋਂ ਨੇ ਕਿਹਾ, ਮਜੀਠੀਆ ਉੱਤੇ ਸਾਰੇ ਇਲਜ਼ਾਮ ਝੂਠੇ, ਉਹ ਹੈ ਨਿਰਦੋਸ਼। ਮੋਦੀ ਵੱਲੋਂ ਆਦਮਪੁਰ ਹਵਾਈ ਅੱਡੇ ਦਾ ਨਾਮ ਬਦਲ ਕੇ ਭਗਤ ਰਵਿਦਾਸ ਦੇ ਨਾਮ ਉੱਤੇ ਰੱਖਣ ਬਾਰੇ ਭਾਈ ਬਲਦੇਵ ਸਿੰਘ ਵਡਾਲਾ ਨੇ ਦਿੱਤੀ ਸਲਾਹ। ਕਿਹਾ, ਨਾਮ ਬਦਲਣ ਨਾਲ ਕੁਝ ਨਹੀਂ ਹੋਣਾ, ਭਗਤ ਜੀ ਦੇ ਸਿਧਾਂਤਾਂ ਨਾਲ ਹੋਵੇਗਾ ਸਮਾਜ ਦਾ ਭਲਾ। ਭਾਰਤੀ ਫੌਜ ਵਿੱਚ ਸਿੱਖ ਧਰਮ ਦਾ ਹੋ ਰਿਹਾ ਹੈ ਨਿਰਾਦਰ, ਵਿਰੋਧ ਕਰਨ ਵਾਲੇ ਸਿੱਖ ਫੌਜੀ ਨੂੰ ਕੱਟਣੀ ਪਈ ਜੇਲ੍ਹ ਤੇ ਫੌਜ ਵਿੱਚੋਂ ਵੀ ਕੱਢਿਆ ਗਿਆ ਬਾਹਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਜੇਲ੍ਹ ਵਿੱਚ ਬੰਦ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ, ਜਿਸ ਤੋਂ ਬਾਅਦ ਬਾਦਲ ਦਲ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਪਾਰਟੀ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਦਾ ਕਹਿਣਾ ਹੈ ਕਿ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ। ਉਹ ਲਗਭਗ 9 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਬੰਦ ਸਨ। ਇਸ ਮੌਕੇ ਉਹਨਾਂ ਭਗਵੰਤ ਮਾਨ ਉੱਤੇ ਵੀ ਤਿੱਖੇ ਸ਼ਬਦੀ ਹਮਲੇ ਕੀਤੇ ਹਨ।
ਕੂੜ ਨਿਖੁੱਟੇ ਲੰਕਾ, ਓੜਕ ਸੱਚ ਰਹੀ। ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਜਿਹੜਾ ਝੂਠਾ ਮੁਕੱਦਮਾ ਆਮਦਨ ਤੋਂ ਵੱਧ ਜਾਇਦਾਦ ਦਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਰਜ ਕੀਤਾ ਸੀ, ਅੱਜ ਉਹਦੇ ਚ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦੇ ਦਿੱਤੀ। ਇੱਕ ਗੱਲ ਬੜੇ ਸਪਸ਼ਟ ਤੌਰ ਤੇ ਸਾਹਮਣੇ ਆ ਗਈ ਹੈ ਕਿ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਝੂਠ ਦਾ ਮਹਿਲ ਬਣਾਇਆ ਸੀ ਤੇ ਝੂਠ ਦੇ ਮਹਿਲ ਅਦਾਲਤਾਂ ਦੇ ਵਿੱਚ ਨਹੀਂ ਟਿਕਦੇ। ਹੁਣ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਿੱਥੇ ਗਿਆ 1000 ਏਕੜ? ਅੱਜ ਸੁਪਰੀਮ ਕੋਰਟ 'ਚ ਤਾਂ ਤੁਸੀਂ ਦੱਸਿਆ ਨਹੀਂ। ਜਿਸ 1000 ਏਕੜ ਦੀ ਹਿਮਾਚਲ 'ਚ ਗੱਲ ਹੋਈ, ਜਿਹੜੀਆਂ ਹਜ਼ਾਰਾਂ ਕਰੋੜ ਦੀਆਂ ਕੰਪਨੀਆਂ ਦੀਆਂ ਗੱਲਾਂ ਹੋਈਆਂ, ਉਹ ਸੁਪਰੀਮ ਕੋਰਟ ਦੇ ਵਿੱਚ ਸਬੂਤ ਇਹ ਸਰਕਾਰ ਪੇਸ਼ ਨਹੀਂ ਕਰ ਸਕੀ। ਸੋ ਅੱਜ ਚਿੱਟੇ ਦਿਨ ਵਾਂਗੂ ਜਿਹੜਾ ਸੱਚ ਹੈ ਉਹ ਜਿੱਤਿਆ ਤੇ ਇਸ ਜੁਡੀਸ਼ੀਅਲ ਆਰਡਰ ਨੇ ਇੱਕ ਗੱਲ ਸਾਬਤ ਕਰਤੀ ਹੈ ਕਿ ਸਰਕਾਰਾਂ ਸੰਵਿਧਾਨ ਨੂੰ ਛਿੱਕੇ ਤੇ ਟੰਗਣ ਲਈ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਪਰ ਅਦਾਲਤਾਂ ਦੇ ਵਿੱਚ ਇਨਸਾਫ ਹੁੰਦਾ, ਕਿਉਂਕਿ ਅਦਾਲਤਾਂ ਦੇ ਵਿੱਚ ਸੱਚ ਚੱਲਦਾ, ਅਦਾਲਤਾਂ ਦੇ ਵਿੱਚ ਸਬੂਤ ਚੱਲਦੇ ਨੇ, ਜਿਹੜੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਕੋਲੇ ਨਹੀਂ ਸੀ।
ਤੇ ਅੱਜ ਸਰਕਾਰ ਦੀ ਜਵਾਬਦੇਹੀ ਬਹੁਤ ਵੱਡੀ ਤੈਅ ਹੋ ਗਈ ਹੈ ਕਿ ਦੋ ਝੂਠੇ ਮੁਕੱਦਮੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡਿਫੈਂਡ ਕੀਤੇ। ਪਹਿਲਾਂ ਝੂਠਾ ਡਰੱਗ ਦਾ ਕੇਸ, ਜਿਹਦੇ 'ਚ 4.5 ਸਾਲ ਚਲਾਨ ਨਹੀਂ ਪੇਸ਼ ਹੋਇਆ ਤੇ ਸੁਪਰੀਮ ਕੋਰਟ ਆਫ ਇੰਡੀਆ ਤੱਕ ਉਹਦੇ ਤੇ ਕਮੈਂਟ ਹੋਇਆ ਕਿ ਕੋਈ ਸਬੂਤ ਸਰਕਾਰ ਕੋਲੇ ਨਹੀਂ। ਤੇ ਫਿਰ ਇਹ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ, ਜਿਹਦੇ 'ਚ ਕੋਈ ਜਾਇਦਾਦ ਨਹੀਂ, ਕੋਈ ਆਮਦਨ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੱਭੀ। ਸੋ ਇਹ ਸਰਕਾਰ ਜਿਹੜੀ ਸਿਆਸੀ ਰੰਜਿਸ਼ ਤਹਿਤ ਸਿਰਫ ਬਿਕਰਮ ਮਜੀਠੀਆ ਤੇ ਤਾਂ ਕਰਕੇ ਕਾਰਵਾਈ ਕਰ ਰਹੀ ਹੈ ਕਿਉਂਕਿ ਉਹ ਸਰਕਾਰ ਦੀ ਨੀਤੀਆਂ ਦੇ ਖਿਲਾਫ ਬੋਲਦੇ ਨੇ, ਸਰਕਾਰ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਦੇ ਖਿਲਾਫ ਬੋਲਦੇ ਨੇ, ਉਹਦੇ ਕਰਕੇ ਝੂਠੇ ਮੁਕੱਦਮੇ ਦਰਜ ਕੀਤੇ ਗਏ ਸੀ। ਪਰ ਅਦਾਲਤ ਨੇ ਇਨਸਾਫ ਕੀਤਾ, ਸੰਵਿਧਾਨ ਦੀ ਇੱਕ ਵਾਰ ਫੇਰ ਜਿੱਤ ਹੋਈ ਔਰ ਪੰਜਾਬ ਦੀ ਸਰਕਾਰ ਨੂੰ ਅਦਾਲਤਾਂ ਦੇ ਵਿੱਚ ਇੱਕ ਵਾਰ ਫੇਰ ਮੂੰਹ ਦੀ ਖਾਣੀ ਪਈ।
ਬਿਕਰਮ ਮਜੀਠੀਆ ਨੂੰ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ। ਇਸ ਸੰਬੰਧੀ ਮਜੀਠੀਆ ਧਿਰ ਦੇ ਵਕੀਲ ਨੇ ਕੇਸ ਦੇ ਕਾਨੂੰਨੀ ਨੁਕਤੇ ਵੀ ਸਾਂਝੇ ਕੀਤੇ ਨੇ। ਵਕੀਲ ਦਾ ਕਹਿਣਾ ਹੈ ਕਿ ਮਜੀਠੀਆ ਖਿਲਾਫ ਸੂਬਾ ਸਰਕਾਰ ਦੇ ਵੱਲੋਂ ਦਾਇਰ ਕੀਤੀ ਗਈ ਐਸਐਲਪੀ ਨੂੰ ਇਸ ਅਦਾਲਤ ਨੇ ਖਾਰਿਜ ਕਰ ਦਿੱਤਾ ਸੀ। ਇਸ ਤੋਂ ਇਲਾਵਾ ਪਟੀਸ਼ਨਰ ਪਿਛਲੇ 7 ਮਹੀਨਿਆਂ ਤੋਂ ਹਿਰਾਸਤ ਦੇ ਵਿੱਚ ਹੈ ਤੇ ਨਾਲ ਹੀ ਧਾਰਾ 173 ਅਧੀਨ ਪੁਲਿਸ ਰਿਪੋਰਟ ਵੀ ਦਾਇਰ ਕੀਤੀ ਜਾ ਚੁੱਕੀ ਹੈ।
आज ऑनरेबल सुप्रीम कोर्ट ने बिक्रम सिंह मजीठिया को डीए केस में जो उनके खिलाफ एफआईआर हुई थी, उसमें राहत दी है, उसमें बेल ग्रांट हो गई है।
क्या कोई
उसमें सुप्रीम कोर्ट ने एज सच तो नहीं बोला कोई कंडीशंस, वो तो ट्रायल कोर्ट कंडीशंस लगाएंगी, तो वो जो प्रक्रिया होगी वो फॉलो होगी, उसके बेसिस पे फिर बिक्रम सिंह मजीठिया बेल पे बाहर आएंगे।
किस आधार पे बेल दिया है सुप्रीम कोर्ट ने, क्या ग्राउंड्स हैं?
जो आधार है, सुप्रीम कोर्ट ने कंसिडर ये किया कि 2007 से लेके 2017 तक का इन्होंने डीए केस की एफआईआर करी और एनडीपीएस के केस में उनको ऑलरेडी बेल मिल चुकी है, जिसके खिलाफ एसएलपी ऑलरेडी सरकार की डिसमिस हो गई थी। और ये सारी चीज़ें कंसिडर करते हुए सुप्रीम कोर्ट ने ये मुनासिब समझा कि 7 महीने ऑलरेडी हो गए हैं बिक्रम सिंह मजीठिया को अंदर रहे, इसके बेसिस पे ऑनरेबल सुप्रीम कोर्ट ने उनको बेल ग्रांट कर दी है।
तो क्या अब वो जेल से बाहर आ जाएंगे या अभी भी कोई और केस में उनका कुछ पेंडिंग है?
जी, व्हाटएवर थोड़ी बहुत फॉर्मेलिटीज होंगी, उसके बेसिस पे इस केस में वो बाहर आ जाएंगे।
यानी।
तो सर, स्टेट की तरफ से इस मामले को डीरेल करने की कोशिश करी गई थी आज भी?
देखिए, स्टेट की तरफ से तो ऑब्वियसली वो अपनी तरफ से तो कोशिश कर ही रहे थे कि दे वर अपोजिंग, अपोज कर रहे थे, बट ऑनरेबल सुप्रीम कोर्ट ने दोनों पार्टियों को सुनने के बाद ये कंसिडर किया कि ये केस बनता है जिसमें बेल ग्रांट कर देनी चाहिए।
सर, ये एक पॉलिटिशियन है, इसलिए आपको लगता है कि पॉलिटिकल वेंडेटा के तहत काम किया गया?
देखिए, ये हमें कहने की जरूरत नहीं है, तो सबको पता ही है कि इस केस के पीछे क्या पॉलिटिकल मोटिव्स हैं, so that is very clear.
ये केस बिल्कुल झूठे आधारों पे है and ultimately the truth will come out.
Nabha ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਤੋਂ ਬਾਅਦ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਬਿਆਨ ਸਿਆਸੀ ਹਲਕਿਆਂ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਜੇਲ੍ਹ ਤੋਂ ਬਾਹਰ ਆ ਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਉਹਨਾਂ ਮਜੀਠੀਆ ਤੇ ਲੱਗੇ ਦੋਸ਼ਾਂ ਨੂੰ ਸਿੱਧੇ ਤੌਰ ਤੇ ਰੱਦ ਕਰ ਦਿੱਤਾ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਕਹਿਣਾ ਹੈ ਕਿ ਮਜੀਠੀਆ ਤੇ ਲੱਗੇ ਸਾਰੇ ਇਲਜ਼ਾਮ ਝੂਠੇ ਅਤੇ ਬੇਬੁਨਿਆਦ ਹਨ। ਉਹਨਾਂ ਦੁਹਰਾਇਆ ਕਿ ਇਹ ਆਰੋਪ ਸੱਚਾਈ ਤੋਂ ਦੂਰ ਹਨ ਅਤੇ ਸਮਾਂ ਆਪ ਸਾਬਿਤ ਕਰੇਗਾ ਕਿ ਹਕੀਕਤ ਕੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮਜੀਠੀਆ ਉਹਨਾਂ ਦਾ ਦੋਸਤ ਹੈ ਤੇ ਉਹ ਅੱਗੇ ਵੀ ਇਸ ਨਾਲ ਮਿਲਦੇ ਰਹਿਣਗੇ।
ਬਾਬਾ ਕੀ ਕਹਿਣਾ ਚਾਹੁੰਦੇ ਹੋ ਜੀ? ਬਾਬਾ ਜੀ ਮੁਲਾਕਾਤ ਕਰਨ ਆਏ।
ਮੇਰਾ ਦੋਸਤ ਹੈ, ਮੈਂ ਮਿਲੂੰਗਾ।
ਬਾਬਾ ਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਬਾਬਾ ਜੀ, ਇੱਕ ਮਿੰਟ। ਬਾਬਾ ਜੀ, ਕਿਸ ਤਰ੍ਹਾਂ ਲੱਗਿਆ ਮੁਲਾਕਾਤ ਕਰਕੇ ਜੇਲ੍ਹ ਦੇ ਅੰਦਰ?
ਲੋਕ ਬਹੁਤ ਚੰਗੇ, ਖੁਸ਼ ਹੈ। ਹਾਂ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜੇ ਹੈਗਾ ਆਰੋਪ ਵੀ ਨੇ?
ਸਭ ਗਲਤ ਹੈ।
ਗਲਤ ਨੇ ਜੀ। ਫਿਰ ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ ਕਰ
ਹਾਂ, ਕਿਉਂ?
ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਬਾਬਾ ਜੀ, ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਜੇਲ੍ਹ ਦੇ ਅੰਦਰ?
ਜੇ ਤੁਹਾਡਾ ਰਿਸ਼ਤੇਦਾਰ ਹੋਵੇ, ਤੁਸੀਂ ਜਾਓਗੇ ਕਿ ਨਹੀਂ? ਨਹੀਂ, ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ।
ਜੀ।
ਹਾਂ।
ਜੀ, ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ, ਉਹਨਾਂ ਦੀ ਧਰਮ ਪਤਨੀ ਲਈ ਕੋਈ ਸੁਨੇਹਾ ਅੰਦਰੋਂ ਭੇਜਿਆ ਹੋਵੇ ਤਾਂ?
ਬੇਟਾ, ਹੁਣ ਜਿਹੜੀਆਂ ਅੰਦਰਲੀਆਂ ਗੱਲਾਂ ਹੁੰਦੀਆਂ, ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ।
ਜਿਹੜੇ ਡਰੱਗਸ ਦੇ ਜਿਹੜੇ ਕੇਸ ਹੈ, ਜਿਹੜਾ ਡਰੱਗ ਦਾ, ਇੱਕ ਮਿੰਟ, ਜਿਹੜਾ ਡਰੱਗਸ ਦਾ ਜਿਹੜਾ ਲੱਗਿਆ ਆਰੋਪ, ਉਹ ਕਿਸ ਤਰ੍ਹਾਂ ਦੇਖਦੇ ਹੋ?
ਸਭ ਗਲਤ ਹੈ।
ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਉਹਨਾਂ ਤੇ ਜਿਹੜਾ ਹੈਗਾ, ਕਿਸ ਤਰ੍ਹਾਂ ਤੁਸੀਂ?
ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ। ਮੈਨੂੰ ਸ਼ੋਭਾ ਨਹੀਂ ਦਿੰਦੀ, ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ, ਸਰਕਾਰ ਜੋ ਕਰੇ ਉਹਨਾਂ ਦੀ ਜਗ੍ਹਾ ਤੇ ਹੈ।
ਜਿਹੜੇ ਡਰੱਗਸ ਦੇ ਜਿਹੜੇ ਕੋਈ ਝੂਠੇ ਆਰੋਪ ਨੇ
ਸਭ ਗਲਤ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਲੰਧਰ ਦੇ ਆਦਮਪੁਰ ਹਵਾਈ ਅੱਡੇ ਦਾ ਨਾਮ ਬਦਲ ਕੇ ਬਾਬਾ ਰਵਿਦਾਸ ਜੀ ਦੇ ਨਾਮ ਉੱਤੇ ਰੱਖਣ ਦਾ ਐਲਾਨ ਕੀਤਾ ਗਿਆ, ਜਿਸ ਤੋਂ ਬਾਅਦ ਭਾਈ ਬਲਦੇਵ ਸਿੰਘ ਵਡਾਲਾ ਨੇ ਟਿੱਪਣੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਿਰਫ ਨਾਮ ਬਦਲਣ ਦੇ ਨਾਲ ਭਗਤ ਰਵਿਦਾਸ ਜੀ ਦੇ ਸੁਪਨਿਆਂ ਦੇ ਬੇਗਮਪੁਰਾ ਦੀ ਸਥਾਪਨਾ ਨਹੀਂ ਹੋ ਸਕਦੀ ਹੈ। ਜੇਕਰ ਸਰਕਾਰ ਕੁਝ ਕਰਨਾ ਚਾਹੁੰਦੀ ਹੈ ਤਾਂ ਭਗਤ ਰਵਿਦਾਸ ਜੀ ਦੇ ਸੰਦੇਸ਼ ਨੂੰ ਨੇਕ ਨੀਅਤ ਦੇ ਨਾਲ ਅੱਗੇ ਵਧਾਵੇ।
ਮੈਂ ਕਹਿੰਦਾ ਮੁਬਾਰਕਬਾਦ, ਤੁਸੀਂ ਹਵਾਈ ਅੱਡੇ ਦਾ ਨਾਂ ਪਹਿਲਾਂ ਕੋਈ ਆਦਮਪੁਰ ਜਾਂ ਹਵਾਰਾ ਜਾਂ ਹਲਵਾਰਾ ਰੱਖ ਦਿੱਤਾ, ਅੱਜ ਤੁਸੀਂ ਉਹਨੂੰ ਬਦਲ ਕੇ ਗੁਰੂ ਰਵਿਦਾਸ ਹਵਾਈ ਅੱਡਾ ਰੱਖ ਦਿੱਤਾ। ਕੱਲ੍ਹ ਨੂੰ ਕੋਈ ਨਵਾਂ ਆ ਕੇ ਇੱਥੇ ਬਦਲ ਕੇ ਕੁਝ ਹੋਰ ਰੱਖ ਦੂ, ਇਹਦੇ ਨਾਲ ਕੀ ਹੋ ਜੂ?
ਮੁਬਾਰਕਬਾਦ ਤੁਸੀਂ ਰੱਖੋ, ਮੈਂ ਵਿਰੋਧ ਨਹੀਂ ਕਰ ਰਿਹਾ। ਜਿਹੜੇ ਮੰਗ ਕਰਦੇ ਨੇ, ਮੈਂ ਉਹਨਾਂ ਨੂੰ ਵੀ ਕੁਝ ਨਹੀਂ ਕਹਿ ਰਿਹਾ। ਪਰ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਆ ਕਿ ਬਾਬੇ ਰਵਿਦਾਸ ਦਾ ਸੁਪਨਾ ਇਹ ਨਹੀਂ ਸੀ ਕਿ ਤੁਸੀਂ ਮੇਰੇ ਨਾਂ ਤੇ ਕੋਈ ਹਵਾਈ ਅੱਡੇ ਖੋਲ੍ਹਿਓ, ਮੈਨੂੰ ਗੁਰੂ ਤੋਂ ਭਗਤ ਬਣਾਇਓ ਜਾਂ ਭਗਤ ਤੋਂ ਗੁਰੂ ਬਣਾਇਓ। ਮੇਰਾ ਸੁਪਨਾ ਹੈ ਬੇਗਮਪੁਰਾ ਸ਼ਹਿਰ ਕੋ ਨਾਉ। ਮੈਂ ਉਹ ਦੇਸ਼ ਚਾਹੁੰਦਾ ਹੈ, ਉਹ ਸਰਕਾਰ ਚਾਹੁੰਦਾ ਹੈ, ਉਹ ਧਰਮ ਚਾਹੁੰਦਾ ਹੈ, ਉਹ ਸਮਾਜ ਚਾਹੁੰਦਾ ਹੈ, ਉਹ ਆਰਥਿਕ ਤੌਰ ਤੇ ਆਰਥਿਕਤਾ ਚਾਹੁੰਦਾ ਹੈ ਜਿਹਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਤੇ ਹੋਵੇ, ਘਾਣ ਨਾ ਹੋਵੇ। ਉਹ ਦੇਸ਼ ਚਾਹੁੰਦਾ ਹੈ ਜਿਸ ਦੇਸ਼ ਵਿੱਚ ਜਾਤੀਵਾਦ ਦਾ ਕੋਹੜ ਨਾ ਹੋਵੇ, ਤਾਂ ਕਿ ਨੀਵਿਆਂ ਨੂੰ ਨੀਵੀਂ ਜਾਤੀ ਦੀ ਸ਼ਰਮ ਗੁਲਾਮੀ ਮਾਰ ਜਾਏ ਤੇ ਉੱਚੀ ਜਾਤੀ ਵਾਲਿਆਂ ਨੂੰ ਉੱਚੀ ਜਾਤੀ ਦਾ ਹੰਕਾਰ ਮਾਰ ਜਾਏ। ਉਹ ਦੇਸ਼ ਦੇਸ਼ ਨਹੀਂ ਹੋਇਆ ਕਰਦੇ। ਬੇਗਮਪੁਰਾ ਉਹੀ ਹੈ ਜਿੱਥੇ ਉੱਚੀ ਜਾਤੀ ਦਾ ਮਾਣ ਕੋਈ ਨਹੀਂ ਤੇ ਨੀਵੀਂ ਜਾਤੀ ਦੀ ਹੀਣਤਾ ਕੋਈ ਨਹੀਂ। ਬੇਗਮਪੁਰੇ ਦਾ ਸੁਪਨਾ ਲਿਆ ਸੀ ਬਾਬੇ ਰਵਿਦਾਸ ਨੇ। ਬਾਬੇ ਰਵਿਦਾਸ, ਬਾਬੇ ਕਬੀਰ, ਬਾਬੇ ਫਰੀਦ, ਬਾਬੇ ਨਾਮਦੇਵ, ਜਿੰਨੇ ਵੀ ਸਾਡੇ ਭਗਤ ਸਾਹਿਬਾਨ ਨੇ, ਇਹਨਾਂ ਨੇ ਡਟ ਕੇ ਉਸ ਗੱਲ ਦੀ ਪ੍ਰੋੜਤਾ ਕੀਤੀ ਹੈ। ਫਿਰ ਉਦੋਂ ਅੱਗੇ ਆ ਜਾਂਦੇ ਆ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ, ਬਾਬਾ ਬੰਦਾ ਸਿੰਘ ਬਹਾਦਰ, ਸਿੱਖ ਮਿਸਲਾਂ ਤੇ ਸ਼ੇਰੇ ਪੰਜਾਬ ਤੱਕ ਦਾ ਸਮਾਂ। ਹੁਣ ਬੇਗਮਪੁਰੇ ਦੀ ਗੱਲ ਜਿਹੜੀ ਸੀ, ਉਹ ਅਬਚਲ ਨਗਰ ਬਣੀ, ਉਹ ਆਨੰਦਪੁਰ ਸਾਹਿਬ ਬਣੀ, ਉਹ ਖਾਲਸਾ ਪੰਥ ਬਣੀ ਔਰ ਉਹ ਸਰਕਾਰ ਖਾਲਸਾ ਬਣੀ ਜਿਹਦੇ ਵਿੱਚ ਅਜੀਜ਼ੁਦੀਨ, ਮੁਹਕਮ ਚੰਦ, ਹਰੀ ਸਿੰਘ ਨਲੂਏ, ਸ਼ੇਰੇ ਪੰਜਾਬ ਇਕੱਠੇ ਬੈਠ ਕੇ ਤੇ ਭਾਈਚਾਰਕ ਸਾਂਝ ਨੂੰ ਮੁੱਖ ਰੱਖਦੇ ਨੇ। ਭਰਾ ਭਰਾ ਲਈ ਢਾਲ ਬਣਿਆ ਏ, ਬਰਛੀ ਨਹੀਂ ਬਣਿਆ।
ਕੇਂਦਰੀ ਬਜਟ 2026 ਤੇ ਤਿੱਖੀ ਪ੍ਰਤੀਕਿਰਿਆ ਦਿੰਦਿਆਂ ਪੰਜਾਬ ਦੇ ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਇੱਕ ਵਾਰ ਫਿਰ ਪੰਜਾਬ ਅਤੇ ਹਰਿਆਣਾ ਦੇ ਕਿਸਾਨਾਂ ਦੀਆਂ ਜਾਇਜ਼ ਚਿੰਤਾਵਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਬਜਟ ਦੇ ਵਿੱਚ ਖੇਤੀਬਾੜੀ, ਬੁਨਿਆਦੀ ਢਾਂਚੇ, ਮੰਡੀ ਪ੍ਰਣਾਲੀ ਅਤੇ ਅੰਨ ਪੈਦਾ ਕਰਨ ਵਾਲੇ ਰਾਜਾਂ ਲਈ ਕਿਸੇ ਵੀ ਤਰ੍ਹਾਂ ਦੀ ਠੋਸ ਸਹਾਇਤਾ ਨਾ ਹੋਣਾ ਕੇਂਦਰ ਦੇ ਕਿਸਾਨ ਪੱਖੀ ਹੋਣ ਦੇ ਦਾਅਵਿਆਂ ਦੀ ਅਸਲੀਅਤ ਬਿਆਨ ਕਰਦਾ ਹੈ।
ਕਿਤੇ ਵੀ ਇੱਕ ਸਿੰਗਲ ਵਰਡ ਦਾ ਯੂਜ਼ ਜਿਹੜਾ ਨਾ 8500 ਕਰੋੜ ਰੁਪਏ ਦਾ ਹੋਇਆ, ਨਾ ਪੰਜਾਬ ਦਾ ਜ਼ਿਕਰ ਆਇਆ। ਸੋ ਹੁਣ ਸਾਰਾ ਜਿਹੜਾ ਮੰਡੀਆਂ ਦਾ ਵਿਕਾਸ ਆ, ਉਹ ਪੰਜਾਬ ਨੂੰ ਆਪਣੇ ਸਰੋਤਾਂ ਤੋਂ ਕਰਨਾ ਪਊਗਾ।
ਡਾਈਵਰਸਿਫਿਕੇਸ਼ਨ ਦੀ ਗੱਲ ਚੱਲੀ, ਡਾਈਵਰਸਿਫਿਕੇਸ਼ਨ ਦੀ ਗੱਲ ਚੱਲੀ। ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨੇ ਕਿਹਾ ਕਿ ਦੇਸ਼ ਨੂੰ ਅਸੀਂ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾ ਰਹੇ ਹਾਂ। ਕਿਸ ਚੀਜ਼ ਵੱਲ ਲੈ ਕੇ ਗਏ ਨੇ? ਨਾਰੀਅਲ ਦੀ ਡਾਈਵਰਸਿਫਿਕੇਸ਼ਨ, ਕਾਜੂ ਦੀ ਡਾਈਵਰਸਿਫਿਕੇਸ਼ਨ, ਚੰਦਨ ਦੀ ਡਾਈਵਰਸਿਫਿਕੇਸ਼ਨ, ਸੁੱਕੇ ਫਲ ਜਿਹੜੇ ਨੇ ਉਹਨਾਂ ਦੀ ਡਾਈਵਰਸਿਫਿਕੇਸ਼ਨ। ਜਿਹੜੇ ਤੁਸੀਂ ਜਿਨ੍ਹਾਂ ਫਲਾਂ ਦੀ ਵਰਤੋਂ ਤੁਸੀਂ ਆਪਣੇ ਘਰ ਚ ਆਏ ਮਹਿਮਾਨਾਂ ਲਈ ਕਰਦੇ ਹੋ, ਉਹ ਵੀ 100 ਗ੍ਰਾਮ, 200 ਗ੍ਰਾਮ ਰੱਖ ਦਿਆਂਗੇ ਆਪਾਂ, 400 ਗ੍ਰਾਮ, ਤਾਂ ਉਹਨਾਂ ਫਲਾਂ ਦੇ ਅੰਦਰ ਡਾਈਵਰਸਿਫਿਕੇਸ਼ਨ ਲੈ ਕੇ ਆਉਣ ਦੀ ਗੱਲ ਕੀਤੀ ਗਈ। ਜਿਹੜਾ ਦਿਨ 'ਚ ਤਿੰਨ ਵਾਰ ਖਾਣਾ ਖਾਂਦਾ ਮਨੁੱਖ, ਸਵੇਰੇ, ਦੁਪਹਿਰੇ ਤੇ ਸ਼ਾਮ, ਉਸ ਖੇਤੀ ਦੀ ਡਾਈਵਰਸਿਫਿਕੇਸ਼ਨ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਹਦਾ ਮਤਲਬ ਆ ਕਿ ਚੰਦ ਕੁ ਸਟੇਟਾਂ ਦੇ ਵਿੱਚ ਜਿੱਥੇ ਨਾਰੀਅਲ ਪੈਦਾ ਹੁੰਦਾਗਾ ਜਾਂ ਜਿੱਥੇ ਕਾਜੂ ਪੈਦਾ ਹੁੰਦਾਗਾ, ਉਹਨਾਂ ਦੇ ਵਿੱਚ ਕੀ ਡਾਈਵਰਸਿਫਿਕੇਸ਼ਨ ਕਿੰਨੀ ਕੁ ਹੋਊਗੀ? ਉਹ ਤਾਂ ਆਲਰੇਡੀ ਇਸ ਦੇ ਵਿੱਚ ਲੱਗੇ ਹੋਏ ਨੇਗੇ। ਇਸ ਤੋਂ ਇਲਾਵਾ ਜੇ ਆਪਾਂ ਉੱਤਰੀ ਭਾਰਤ ਦੀ ਪੂਰੇ ਦੀ ਗੱਲ ਕਰੀਏ ਜਾਂ ਬਾਰਡਰ ਦੀ ਗੱਲ ਕਰੀਏ, ਚਾਹੇ ਜੰਮੂ ਕਸ਼ਮੀਰ ਤੋਂ ਪੰਜਾਬ ਦੀ ਗੱਲ ਕਰੀਏ, ਇਸ ਬਾਰਡਰ ਵੱਲ ਇੱਕ ਵੀ ਧਿਆਨ ਨਹੀਂ ਦਿੱਤਾ ਗਿਆ। ਮੈਡਮ ਨੇ ਸਿਰਫ ਚਾਰ ਵਾਰ ਡਿਫੈਂਸ ਦੀ ਗੱਲ ਕੀਤੀ, ਦੇਸ਼ ਦੇ ਡਿਫੈਂਸ ਦੀ ਗੱਲ ਕੀਤੀ, ਚਾਰੇ ਵਾਰ ਕਿਤੇ ਡਿਫੈਂਸ ਦਾ ਬਜਟ ਵਧਿਆ ਨਹੀਂ ਹੈਗਾ। ਦੇਸ਼ ਇੱਕ ਬਹੁਤ ਵੱਡੇ ਕ੍ਰਾਈਸਿਸ ਚੋਂ ਲੰਘਿਆ। ਭਾਰਤ ਪਾਕਿਸਤਾਨ ਦੇ ਅੰਦਰ ਟੈਨਸ਼ਨ ਪੈਦਾ ਹੋਈ ਔਰ ਸਾਡੇ ਤਾਂ ਪੰਜਾਬ ਦੇ ਛੋਟੇ ਛੋਟੇ ਬੱਚੇ ਫੌਜੀਆਂ ਨੂੰ ਦੁੱਧ ਪਿਲਾ ਰਹੇ ਸੀਗੇ, ਦੇਸ਼ ਦੀ ਮਿਲਟਰੀ ਦੀ ਸੇਵਾ ਕਰ ਰਹੇ ਸੀਗੇ। ਕੋਈ ਰੋਟੀ ਬਣਾ ਕੇ ਘਰੋਂ ਲੈ ਕੇ ਜਾ ਰਿਹਾ ਸੀਗਾ, ਕੋਈ ਦੁੱਧ ਗਰਮ ਕਰਕੇ ਲੈ ਕੇ ਜਾ ਰਿਹਾ ਸੀ, ਕੋਈ ਚਾਹ ਗਰਮ ਕਰਕੇ ਲੈ ਰਿਹਾ ਸੀ ਔਰ ਛੋਟੇ ਛੋਟੇ ਬੱਚੇ ਜਾ ਰਹੇ ਸੀਗੇ। ਮੈਂ ਤਾਂ ਗੱਲ ਕਰ ਰਿਹਾ ਕਿਉਂਕਿ ਪੰਜਾਬੀਆਂ ਦੇ ਖੂਨ ਦੇ ਵਿੱਚ ਆ ਕਿ ਦੇਸ਼ ਦੀ ਸੇਵਾ ਕਰਨੀ ਆ।
ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਸ ਸਿੱਖ ਫੌਜੀ ਨੂੰ ਇਸ ਕਰਕੇ ਜੇਲ੍ਹ ਤੇ ਬਰਖਾਸਤਗੀ ਦਾ ਸਾਹਮਣਾ ਕਰਨਾ ਪਿਆ ਕਿਉਂਕਿ ਇਸ ਨੇ ਭਾਰਤੀ ਫੌਜ ਵਿੱਚ ਸਿੱਖ ਧਰਮ ਦੇ ਕੀਤੇ ਜਾ ਰਹੇ ਨਿਰਾਦਰ ਖਿਲਾਫ ਆਵਾਜ਼ ਚੁੱਕੀ ਸੀ। ਇਸ ਵੀਡੀਓ ਦੇ ਵਿੱਚ ਇਸ ਸਾਬਕਾ ਫੌਜੀ ਨੇ ਜੋ ਖੁਲਾਸੇ ਕੀਤੇ ਹਨ, ਉਹ ਕਾਫੀ ਹੈਰਾਨ ਕਰਨ ਵਾਲੇ ਹਨ।
ਇੱਕ ਪੰਜ ਪਿਆਰਾ ਪਰੇਡ ਸੀਗੀ ਜੀ, ਉੱਥੇ ਕਰਦੇ। ਵੈਸੇ ਹੁਣ ਤਾਂ ਉਹਦਾ ਨਾਮ ਬਦਲੀ ਕਰਤਾ ਵਾ ਉਹਨਾਂ ਨੇ ਪੁਆਇੰਟ ਕਰਨੇ ਤੋਂ ਬਾਅਦ ਚ।
ਠੀਕ ਆ।
ਹਾਂ ਜੀ, ਉਹਦਾ ਨਾਮ ਕੁਝ ਹੋਰ ਰੱਖਤਾ, 5 ਸੇਵਿੰਗ ਲਾਈਫ ਪਰੇਡ ਰੱਖਤਾ ਕਰਕੇ ਕੁਝ। ਉਹਦਾ ਵੀ ਇੱਕ ਕਰਿਆ ਸੀ, ਕਿਹਾ ਸੀ ਜਦੋਂ ਵੀਡੀਓ ਪਾਈ ਵੀ ਜਿਹੜਾ ਪੰਜ ਪਿਆਰੇ ਆ ਉਹ ਸਾਡੇ ਬਹੁਤ ਸਤਿਕਾਰਯੋਗ ਹੋਏ ਆ, ਜਦੋਂ ਖਾਲਸਾ ਪੰਥ ਦੀ ਸਥਾਪਨਾ ਹੋਈ ਸੀਗੀ।
ਬਿਲਕੁਲ, ਬਿਲਕੁਲ।
ਵੀ ਉਸ ਸਮੇਂ ਹਾਂ ਜੀ, ਸਿਰ ਦੇ ਕੇ ਫੇਰ ਪੰਜ ਪਿਆਰੇ ਬਣੇ ਸੀਗੇ ਜੀ।
ਲੱਖਾਂ ਦੇ ਇਕੱਠ ਦੇ ਵਿੱਚੋਂ ਉੱਠੇ ਬਿਲਕੁਲ, ਬਿਲਕੁਲ।
ਉਹਨਾਂ ਸਿਰ ਦਿੱਤੇ ਆ ਆਪਣਾ ਨਾਮ ਕਮਾਉਣ ਵਾਸਤੇ, ਪੰਜ ਪਿਆਰੇ ਬਣਨ ਵਾਸਤੇ ਜੀ।
ਠੀਕ, ਠੀਕ।
ਤੇ ਉਹਨਾਂ ਦੇ ਆਪਾਂ ਕਿਸੇ ਛੋਟੀ ਮੋਟੀ ਚੀਜ਼ ਦਾ ਨਾਮ ਪੰਜ ਪਿਆਰੇ ਰੱਖ ਦਈਏ, ਜਿਹਦੇ ਵਿੱਚ ਆਪਾਂ ਪੈਰ ਧੋਣੇ ਹੋਣ, ਗਰਾਰੇ ਕਰਨੇ ਹੋਣ, ਵੀ ਇਹ ਚੀਜ਼ਾਂ ਦਾ ਬਦਲ ਕੇ ਕੋਈ ਹੋਰ ਨਾਮ ਰੱਖ ਦਿਓ।
ਉਸ ਟਾਈਮ ਤਾਂ ਉਹਨਾਂ ਨੇ ਉਹਦਾ ਵੀ ਵਿਰੋਧ ਕਰਿਆ ਜੀ, ਪਰ ਥੋੜੇ ਸਮੇਂ ਬਾਅਦ ਜਦੋਂ ਇਹ ਵੀਡੀਓ ਪਾਈ ਫਿਰ ਬਦਲੀ ਹੋ ਗਿਆ ਉਹ।
ਠੀਕ ਹੈ ਜੀ।
ਤੇ ਇਸੇ ਤਰ੍ਹਾਂ ਆਪਾਂ ਚਾਹੁੰਦੇ ਆ ਬਈ ਉਹ ਵੀ ਚੀਜ਼ਾਂ ਬਦਲੀ ਹੋਣ।
ਠੀਕ ਹੈ ਜੀ। ਉਹ ਜਿਹੜੀ ਇਹ ਸੰਤਾਂ ਦੀ ਤਸਵੀਰ ਨੂੰ ਲੈ ਕੇ ਵੀ ਉੱਥੇ ਕੋਈ ਕਰਦੇ ਆ?
ਨਹੀਂ, ਉੱਥੇ ਹੈ ਨਹੀਂ ਸੀਗਾ ਇਹ।
ਅੱਛਾ, ਕਈ ਕਈ ਯੂਨਿਟਾਂ ਦੇ ਵਿੱਚ ਜਿੱਦਾਂ ਸੰਤਾਂ ਦੀ ਤਸਵੀਰ ਵੀ ਨਹੀਂ ਨਾ ਮੰਨ ਕੇ ਚਲੋ ਉੱਥੇ ਲਾਉਣ ਦਿੰਦੇ ਕਈ ਥਾਵਾਂ ਤੇ।
ਨਹੀਂ।
ਸੰਤ ਬਾਬਾ ਜਰਨੈਲ ਸਿੰਘ ਜੀ ਦੀ।
ਹਾਂਜੀ, ਉਹਦਾ ਵੀ ਕਰਦੇ ਆ ਜੀ, ਕਰਦੇ ਆ।
ਇਹ ਵੀਰ ਉਹ ਨੌਜਵਾਨ ਆ ਜਿੰਨੇ ਮੰਨ ਕੇ ਚੱਲੋ ਵੀ ਆਪਣੀ ਨੌਕਰੀ ਦੀ, ਪੈਸੇ ਦੀ, ਪਰਿਵਾਰ ਦੀ ਪਰਵਾਹ ਨਾ ਕਰਦਿਆਂ ਹੋਇਆਂ ਫੌਜ ਦੀ ਨੌਕਰੀ ਵੀਰ ਛੱਡ ਕੇ ਆ ਗਿਆ। 1 ਸਾਲ ਦੀ ਸਜ਼ਾ ਵੀ ਕੱਟ ਕੇ ਆ ਗਿਆ। ਕਾਹਦੇ ਵਾਸਤੇ? ਸਿੱਖੀ ਸਿਧਾਂਤਾਂ ਦੇ ਵਾਸਤੇ, ਸਿੱਖੀ ਸਿਧਾਂਤ ਬਚਾਉਣ ਵਾਸਤੇ। ਫੌਜ ਦੇ ਵਿੱਚ ਕੀ ਕਰਦੇ ਆ ਜਿਹੜੇ ਫੌਜੀ ਆ, ਜਾਂ ਉੱਥੋਂ ਦਾ ਜਿਹੜਾ ਰੂਲ ਆ, ਜਿਹੜਾ ਮੰਨ ਕੇ ਚਲੋ ਉੱਥੋਂ ਦਾ ਰੋਜ਼ ਦੀ ਜਿਹੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਜਿਹੜਾ ਉਹਨਾਂ ਦਾ ਟਾਈਮ ਟੇਬਲ ਬਣਿਆ ਵਾ, ਉੱਥੇ ਕੀ ਕਰਦੇ ਆ ਵੀ ਜਿਹੜੀਆਂ ਗਲਾਸੀਆਂ ਵਾ, ਪਲੇਟਾਂ ਵਾ, ਉਹਨਾਂ ਦੇ ਉੱਪਰ ਲਿਖਿਆ ਹੋਇਆ ਨਿਸ਼ਚੈ ਕਰ ਆਪਣੀ ਜੀਤ ਕਰੋ। ਇਹ ਗੁਰਬਾਣੀ ਦਾ ਸ਼ਬਦ ਆ, ਦਸਮ ਗੁਰਬਾਣੀ ਦਾ ਸ਼ਬਦ ਆ। ਤੇ ਫਿਰ ਉਹਨਾਂ ਪਲੇਟਾਂ ਦੇ ਵਿੱਚ, ਉਹਨਾਂ ਗਲਾਸਾਂ ਦੇ ਵਿੱਚ ਸ਼ਰਾਬ ਪਾਈ ਜਾਂਦੀ, ਪਲੇਟਾਂ ਦੇ ਵਿੱਚ ਮੀਟ ਪਾਇਆ ਜਾਂਦਾ। ਤੇ ਇਸ ਵੀਰ ਨੇ ਆਵਾਜ਼ ਚੁੱਕੀ ਵੀ ਇਹ ਸਾਡੇ ਸਿੱਖੀ ਸਿਧਾਂਤਾਂ ਦੇ ਖਿਲਾਫ ਆ, ਗਲਾਸਾਂ ਦੇ ਉੱਪਰ ਗੁਰਬਾਣੀ ਲਿਖੀ ਆ, ਤੁਸੀਂ ਸ਼ਰਾਬ ਪਾਉਂਦੇ ਆ। ਫਿਰ ਸ਼ਰਾਬ ਫੜ ਕੇ ਉੱਚੀ ਬਾਂਹ ਕਰਕੇ ਕਹਿੰਦੇ ਵੀ ਜੈਕਾਰਾ ਲਾਓ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵੀ ਇਹ ਸਾਡੇ ਸਿੱਖੀ ਸਿਧਾਂਤਾਂ ਦੇ ਉਲਟ ਆ। ਜੈਕਾਰੇ ਤੇ ਮੈਦਾਨੇ ਜੰਗਾਂ ਦੇ ਵਿੱਚ ਲੱਗਦੇ ਆ, ਜਦੋਂ ਕੋਈ ਵੱਡੀ ਫਤਿਹ ਹੁੰਦੀ ਉਦੋਂ ਜੈਕਾਰੇ ਲੱਗਦੇ ਆ, ਜਦੋਂ ਯੋਧੇ ਜੰਗ ਨੂੰ ਚੜ੍ਹਦੇ ਉਦੋਂ ਜੈਕਾਰੇ ਲੱਗਦੇ ਆ। ਵੀ ਇਹ ਤੁਸੀਂ ਵੱਖਰਾ ਹੀ ਰੂਲ ਚਲਾਤਾ ਵੀ ਸ਼ਰਾਬ ਪੀਣ ਲੱਗਿਆਂ ਵੀ ਜੈਕਾਰੇ ਲਾਉਣੇ ਆ। ਸੋ ਪਹਿਲੀ ਗੱਲ ਤੇ ਇਹ ਤੇ ਇਹਨੇ ਵੀਰ ਨੇ ਉੱਥੇ ਫੌਜ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ, ਡਟ ਕੇ ਵਿਰੋਧ ਕੀਤਾ। ਫਿਰ ਦੂਜੇ ਨੰਬਰ ਤੇ ਇੱਕ ਉਹਨਾਂ ਨੇ ਪਰੇਡ ਰੱਖੀ ਸੀ, ਜਿੱਦਾਂ ਮੂੰਹ ਧੋਣਾ, ਪੈਰ ਧੋਣੇ, ਹੱਥ ਧੋਣੇ, ਕਰੂਲੀਆਂ ਕਰਨੀਆਂ, ਜਾਂ ਇਸ ਚੀਜ਼ ਨੂੰ ਉਹਨਾਂ ਨੇ ਕਹਿਤਾ ਵੀ ਇਹ ਪੰਜ ਪਿਆਰਾ ਪਰੇਡ ਆ। ਉਸ ਚੀਜ਼ ਦਾ ਵੀਰ ਨੇ ਵਿਰੋਧ ਕੀਤਾ ਵੀ ਨਹੀਂ, ਪੰਜ ਪਿਆਰੇ ਸਾਡੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਹੋਣੀ, ਇਹ ਪੰਜ ਪਿਆਰੇ ਸਾਡੇ ਬਹੁਤ ਸਤਿਕਾਰਯੋਗ, ਇਹਨਾਂ ਨੇ ਸਿਰ ਦਿੱਤੇ ਗੁਰੂ ਦੇ ਅੱਗੇ ਤੇ ਫਿਰ ਪੰਜ ਪਿਆਰੇ ਬਣੇ ਆ। ਤੇ ਇਸ ਵੀਰ ਨੇ ਉਸ ਚੀਜ਼ ਦਾ ਵੀ ਵਿਰੋਧ ਕੀਤਾ ਤੇ ਇਸ ਵੀਰ ਨੂੰ ਸਜ਼ਾ ਇਹ ਮਿਲੀ ਵੀ 1 ਸਾਲ ਜੇਲ੍ਹ ਦੇ ਵਿੱਚ ਵੀਰ ਰਹਿ ਕੇ ਆਇਆ। ਲੇਹ ਦੇ ਵਿੱਚ ਕਿਹੜੀ ਜੇਲ੍ਹ ਸੀ?
ਹਾਂਜੀ, ਲੇਹ ਦੇ ਵਿੱਚ ਸੈਂਟਰ ਜੇਲ੍ਹ 'ਚ। ਪਹਿਲਾਂ ਫੌਜ ਦੀ ਜੇਲ੍ਹ 'ਚ ਵੀ ਰਹੇ ਆ।
ਲੇਹ ਦੇ ਵਿੱਚ ਪਹਿਲਾਂ ਫੌਜ ਦੀ ਜੇਲ੍ਹ ਦੇ ਵਿੱਚ ਰਿਹਾ ਵੀਰ, ਫਿਰ ਲੇਹ ਦੇ ਵਿੱਚ ਸੈਂਟਰਲ ਜੇਲ੍ਹ ਆ, ਉਹਦੇ ਵਿੱਚ 1 ਸਾਲ ਦੀ ਵੀਰ ਸਜ਼ਾ ਕੱਟ ਕੇ ਆਇਆ ਤੇ ਫੌਜ ਨੇ ਇਹਨੂੰ ਵੀਰ ਨੂੰ ਸਸਪੈਂਡ ਕਰਤਾ।
ਗੁਰਦੁਆਰਾ ਕੋਠਾ ਸਾਹਿਬ ਵੱਲਾ ਅੰਮ੍ਰਿਤਸਰ ਤੋਂ ਕਰੀਬ 7 ਕਿਲੋਮੀਟਰ ਦੂਰ ਪੂਰਬ ਵੱਲ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰਗੱਦੀ ਤੇ ਬਿਰਾਜਮਾਨ ਹੋਣ ਤੋਂ ਬਾਅਦ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਗਏ ਤੇ ਫਿਰ ਇਸ ਥਾਂ ਉੱਤੇ ਪਹੁੰਚੇ ਸਨ। ਇਸ ਸਥਾਨ ਲਈ ਸੰਗਤ ਦੇ ਮਨ ਦੇ ਵਿੱਚ ਬਹੁਤ ਸ਼ਰਧਾ ਹੈ ਅਤੇ ਇਸੇ ਕਰਕੇ ਇੱਥੇ 1 ਫਰਵਰੀ ਤੋਂ 8 ਮਾਰਚ ਤੱਕ ਖਾਸ ਪ੍ਰੋਗਰਾਮ ਉਲੀਕੇ ਜਾਂਦੇ ਹਨ ਤੇ ਦੁਨੀਆ ਭਰ ਤੋਂ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਇਸ ਬਾਬਤ ਗੁਰੂ ਘਰ ਦੇ ਪ੍ਰਬੰਧਕਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਨੌਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਕੋਠਾ ਸਾਹਿਬ ਜੀ ਵੱਲਾ, ਇਸ ਪਾਵਨ ਅਸਥਾਨ ਦੇ ਉੱਤੇ ਹਰ ਸਾਲ ਸਤਿਗੁਰਾਂ ਜੀ ਦੇ ਆਗਮਨ ਆਉਣ ਦੀ ਖੁਸ਼ੀ ਦੇ ਵਿੱਚ 1 ਫਰਵਰੀ ਤੋਂ ਲੈ ਕਰਕੇ 8 ਮਾਰਚ ਤੱਕ ਲਗਭਗ 1 ਮਹੀਨਾ, ਸਵਾ ਮਹੀਨਾ ਜੋ ਸਤਿਗੁਰਾਂ ਜੀ ਦੀ ਆਉਣ ਦੀ ਖੁਸ਼ੀ ਦੇ ਵਿੱਚ ਇਸ ਪਾਵਨ ਅਸਥਾਨ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਜਦੋਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਗੁਰੂ ਪ੍ਰਗਟ ਹੋਏ ਨੇ, ਮੱਖਣ ਸ਼ਾਹ ਲੁਬਾਣਾ ਅਤੇ ਸਿੱਖ ਸੰਗਤਾਂ ਦੇ ਨਾਲ ਸਤਿਗੁਰੂ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਉਸ ਸਮੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜੋ ਪ੍ਰਬੰਧ ਸੀ, ਉਹ ਮਸੰਦਾਂ ਦੇ ਕੋਲ ਸੀ ਤੇ ਗੁਰੂ ਸਾਹਿਬ ਜੀ ਦੇ ਆਉਣ ਦੇ ਕਾਰਨ ਉਹਨਾਂ ਨੂੰ ਇਹ ਜਿਹੜਾ ਇੱਕ ਕਾਰਨ ਪੈਦਾ ਹੋਇਆ ਵੀ ਗੁਰੂ ਸਾਹਿਬ ਜੀ ਹਰਿਮੰਦਰ ਸਾਹਿਬ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਤੇ ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਵਾਜ਼ੇ ਬੰਦ ਕਰ ਦਿੱਤੇ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਿੱਖ ਸੰਗਤਾਂ ਦੇ ਨਾਲ ਜੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਮਗਰਲੇ ਪਾਸੇ ਗੁਰਦੁਆਰਾ ਸਾਹਿਬ ਥੜਾ ਸਾਹਿਬ ਬਣਿਆ ਹੋਇਆ ਹੈ, ਉਸ ਅਸਥਾਨ ਤੇ ਬੈਠ ਕੇ ਸਿੱਖ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ ਤੇ ਉੱਥੇ ਹੀ ਸਤਿਗੁਰੂ ਜੀ ਨੇ ਇੱਕ ਬਚਨ ਉਚਾਰਨ ਕੀਤਾ, "ਨਾਹ ਮਸੰਦ ਤੁਮ ਅੰਮ੍ਰਿਤ ਸਰੀਏ, ਤ੍ਰਿਸ਼ਨਾ ਗਣ ਤੇ ਅੰਤਰ ਸੜੀਏ", ਕਿ ਤੁਸੀਂ ਮਸੰਦੋ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਦੀ ਧਰਤੀ ਤੇ ਸੇਵਾ ਕਰਦਿਆਂ ਹੋਇਆਂ ਵੀ ਅੰਦਰੋਂ ਨਿਰਮਲ ਨਹੀਂ ਹੋਏ। ਇਸ ਤੋਂ ਉਪਰੰਤ ਉਸ ਸਿੱਖ ਸੰਗਤਾਂ ਦੇ ਵਿੱਚ ਹੀ ਸਿੱਖ ਬੀਬੀਆਂ ਨੇ ਗੁਰੂ ਸਾਹਿਬ ਜੀ ਦੀ ਬਹੁਤ ਸੇਵਾ ਕੀਤੀ, ਉਤਸ਼ਾਹ ਦੇ ਨਾਲ, ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਸਾਹਿਬ ਦੀ ਸੇਵਾ ਕੀਤੀ। ਉਹਨਾਂ ਬੀਬੀਆਂ ਦੇ ਵਿੱਚੋਂ ਇੱਕ ਬੀਬੀ ਜਿਹਦਾ ਨਾਮ ਇਤਿਹਾਸ ਵਿੱਚ ਬੀਬੀ ਹਰੋ ਜੀ ਕਰਕੇ ਆਇਆ ਹੈ, ਉਸ ਬੀਬੀ ਨੇ ਸਤਿਗੁਰੂ ਜੀ ਨੂੰ ਆਪਣੇ ਕੋਠੇ ਦੇ ਵਿੱਚ ਚਰਨ ਪਾਉਣ ਵਾਸਤੇ ਬੇਨਤੀ ਕੀਤੀ, ਪਿੰਡ ਵੱਲੇ ਪਹੁੰਚਣ ਦੀ ਜਿਹੜੀ ਹੈ ਬੇਨਤੀ ਕਰਦੇ ਨੇ। ਸਤਿਗੁਰੂ ਜੀ ਉਸ ਬੀਬੀ ਮਾਈ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਪਿੰਡ ਵੱਲੇ ਨੂੰ ਜਿਹੜਾ ਰਵਾਨਾ ਹੁੰਦੇ ਨੇ। ਸਿੱਖ ਸੰਗਤਾਂ ਦੇ ਨਾਲ ਸਤਿਗੁਰੂ ਜੀ ਪਿੰਡ ਵੱਲੇ ਪਹੁੰਚ ਕੇ ਮਾਈ ਮਾਤਾ ਹਰੂ ਜੀ ਦੇ ਕੋਠੇ ਦੇ ਵਿੱਚ ਸਤਿਗੁਰੂ ਜੀ ਚਰਨ ਪਾਉਂਦੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਜਗ੍ਹਾ ਦੇ ਉੱਤੇ ਸਿੱਖ ਬੀਬੀਆਂ ਨੂੰ, ਸਮੁੱਚੀ ਕਾਇਨਾਤ ਨੂੰ ਇੱਕ ਵਰ ਦਿੰਦੇ ਨੇ, ਮਾਈਆਂ ਰੱਬ ਰਜਾਈਆਂ।
ਨਾਭਾ ਰਿਆਸਤ ਦੇ ਲਈ ਬਹੁਤ ਵੱਡਾ ਦਿਨ ਹੈ, ਕਿਉਂਕਿ ਨਾਭਾ ਦੇ ਯੁਵਰਾਜ ਅਭੈ ਉਦੇ ਪ੍ਰਤਾਪ ਸਿੰਘ ਦੀ ਅੱਜ ਦਸਤਾਰਬੰਦੀ ਹੋਈ ਹੈ। ਇਸ ਦੌਰਾਨ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ, ਹਰਿਆਣਾ ਸੀਐਮ ਨਾਇਬ ਸਿੰਘ ਸੈਣੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸ਼ਿਰਕਤ ਕੀਤੀ ਹੈ। ਇਸ ਯੁਵਰਾਜ ਅਭੈ ਉਦੇ ਪ੍ਰਤਾਪ ਸਿੰਘ ਦਾ ਕਹਿਣਾ ਹੈ ਕਿ ਸਾਡੇ ਲਈ ਬਹੁਤ ਹੀ ਸੁਭਾਗਾਂ ਵਾਲਾ ਦਿਨ ਹੈ, ਕਿਉਂਕਿ ਅੱਜ ਫਿਰ 124 ਸਾਲਾਂ ਬਾਅਦ ਦੁਬਾਰਾ ਤੋਂ ਇੱਕ ਚੌਂਕੜੇ ਦੇ ਵਿੱਚ ਬੈਠ ਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਸੰਪੰਨ ਹੋਣਗੇ ਅਤੇ ਇਸ ਮੌਕੇ ਮੇਰੀ ਦਸਤਾਰਬੰਦੀ ਹੋਣੀ ਹੈ।
ਜਿੱਦਾਂ ਬਾਬਾ ਰਾਜਾ ਸਿੰਘ ਜੀ ਪਾਠ ਕਰ ਰਹੇ ਨੇ, ਇੱਕ ਚੌਂਕੜੇ 'ਚ ਅਖੰਡ ਪਾਠ ਕਰ ਰਹੇ ਨੇ ਲਗਾਤਾਰ 2 ਦਿਨ। 124 ਸਾਲ ਪਹਿਲਾਂ ਨਾਭੇ ਦੇ ਕਿਲ੍ਹੇ ਦੇ ਵਿੱਚ ਵੀ ਹੀਰਾ ਸਿੰਘ ਜੀ ਨੇ 3 ਦਿਨ ਲਗਾਤਾਰ ਪਾਠ ਸੁਣਿਆ ਸੀਗਾ। ਬਾਬਾ ਨਰਾਇਣ ਸਿੰਘ ਜੀ ਨੇ ਪਾਠ ਕੀਤਾ ਹੋਇਆ ਸੀ ਇੱਕ ਚੌਂਕੜੇ 'ਚ। ਉਹੀ ਇੰਨੇ ਟਾਈਮ ਬਾਅਦ ਉਹੀ ਸਮਾਂ ਫੇਰ ਆਇਆ, ਉਹੀ ਟਾਈਮ ਬਾਅਦ ਹੀਰਾ ਮਹਿਲ ਦੇ ਵਿੱਚ ਅੱਜ ਫੇਰ ਬਾਬਾ ਰਾਜਾ ਸਿੰਘ ਜੀ ਨੇ ਪਾਠ ਕੀਤਾ ਤੇ ਅੱਜ ਦਸਤਾਰਬੰਦੀ ਤੇ ਕੀਤਾ।
ਕਿੰਨੀ ਖੁਸ਼ੀ ਹੈ, ਕਾਫੀ ਸਾਲਾਂ ਬਾਅਦ ਤੋਂ ਮਹਿਲ ਵਿੱਚ ਚਹਿਲ ਪਹਿਲ ਆ।
ਖੁਸ਼ੀ ਤਾਂ ਜੀ ਬਹੁਤ ਆ ਵੀ ਆਪਣੇ ਮਹਿਲ ਦੇ ਵਿੱਚ, ਆਪਣੇ ਘਰ ਦੇ ਵਿੱਚ ਮਤਲਬ ਇੰਨੀ ਸ਼ੁਭ ਚੀਜ਼ਾਂ ਹੋ ਰਹੀਆਂ ਨੇ ਵੀ ਬਸ ਕਿਰਪਾ ਮਹਾਰਾਜ।
ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਬਿਆਨ ਕਰਦੇ ਹੋ? ਤੁਸੀਂ ਪਰਸਨਲ ਤੌਰ ਤੇ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਜੀ ਪਰਸਨਲੀ ਤਾਂ ਮੈਂ ਕੀ ਕਹਾਂ ਵੀ ਅੱਜ ਕੱਲ੍ਹ ਮੈਂ ਦੇਖਿਆ ਵੀ ਹੋਇਆ ਵੀ ਜਿਹੜੇ ਬਾਕੀਆਂ ਫੈਮਲੀਆਂ ਨੇ, ਸਿੱਖ ਫੈਮਲੀਆਂ, ਉਹ ਆਪਣੇ ਬੱਚਿਆਂ ਦੀ ਨਾ ਦਸਤਾਰਬੰਦੀ ਨਹੀਂ ਕਰਾਉਂਦੀ। ਵੀ ਹੁਣ ਜਿਹੜੀ ਆਪਾਂ ਕਰਾਉਂਦੇ ਹਾਂ ਦਸਤਾਰਬੰਦੀ, ਉਹ ਬਸ ਖਤਮ ਹੋ ਗਈ ਸੀ, ਬਸ ਪਿਛਲੇ ਟਾਈਮ 'ਤੇ ਕਰਦੇ ਸੀ। ਤੇ ਹੁਣ ਜੇ ਆਪਾਂ ਪੁੱਛੀਏ, ਬੰਦੇ ਕਹਿੰਦੇ ਨੇ ਇਕੱਲੇ ਰਾਜੇ ਮਹਾਰਾਜੇ ਕਰਦੇ। ਇੱਦਾਂ ਕੁਛ ਨਹੀਂ ਹੈਗਾ ਜੀ। ਬਸ ਪਹਿਲਾਂ ਸਾਰੇ ਪਰਿਵਾਰਾਂ 'ਚ ਹੁੰਦੀ ਸੀਗੀ ਦਸਤਾਰਬੰਦੀ, ਹੁਣ ਚਾਲੂ ਫੇਰ ਹੋਣੀ ਚਾਹੀਦੀ ਹੈ ਸਾਰੇ ਪਰਿਵਾਰਾਂ 'ਚ।
ਸੋ ਇਹ ਸਨ ਹੁਣ ਤੱਕ ਦੀਆਂ ਪੰਜਾਬੀ ਖਬਰਾਂ। ਜਲਦੀ ਮਿਲਦੇ ਹਾਂ, ਤਦ ਤੱਕ ਲਈ ਵੇਖਦੇ ਰਹੋ ਪੰਜਾਬ ਨਿਊਜ਼। ਧੰਨਵਾਦ।